ਪਿੰਡਾਂ ਦੇ ਵਿੱਚ ਦੇਖ ਲਈਏ, ਜਿਨ੍ਹਾਂ ਦਾ ਦਿਹਾੜਾ ਮਨਾਉਂਦੇ ਆ ਉਹਨਾਂ ਨੂੰ ਤਾਂ ਪੁੱਠਾ ਕੀਤਾ, ਪੁੱਠਾ ਕਰਕੇ ਸਾਰੀ ਖੱਲ ਤਾਰ ਦਿੱਤੀ। ਉਹਨਾਂ ਦੇ ਘਰ ਦੇ ਮਾਤਾ ਜੀ ਦੀ, ਸਾਡੀ ਮਾਤਾ ਲੱਗੀ, ਉਹਨਾਂ ਦੇ ਘਰ ਦੇ ਧਰਮ ਪਤਨੀ ਦੀ ਖੱਲ ਤਾਰ ਦਿੱਤੀ, ਦੋ ਬੇਟਿਆਂ ਨੂੰ ਤਸੀਹੇ ਦਿੱਤੇ, ਜੋ ਧਰਮ ਪਤਨੀ ਸੀ ਉਹਨਾਂ ਨੂੰ ਤਸੀਹੇ ਦਿੱਤੇ, ਬਾਬਾ ਜੀ ਦੀ ਖੱਲ ਉਤਾਰੀ, ਧਰਮ ਪਤਨੀ ਨੂੰ ਤਸੀਹੇ ਦਿੱਤੇ, ਬੇਟਿਆਂ ਨੂੰ ਤਸੀਹੇ ਦਿੱਤੇ, ਨੂੰਹ ਨੂੰ ਤਸੀਹੇ ਦਿੱਤੇ। ਤੇ ਜੇ ਆ ਬਾਰਨ ਪਿੰਡ ਤੇ ਨਾਲ ਦੇ ਇਲਾਕਿਆਂ ਦੇ ਵਿੱਚ ਜਿਹੜੇ ਆ ਹੋਠਾਂ ਦੇ ਵਿੱਚ ਤੰਬਾਕੂ ਫਸਾਈ ਫਿਰਦੇ ਆ, ਇਹ ਰਹਿਣ ਯੋਗ ਹੈਗੇ ਨੇ ਉਹਨਾਂ ਸ਼ਹੀਦਾਂ ਦੀ ਧਰਤੀ ਤੇ? ਅਸੀਂ ਤੰਬਾਕੂ ਖਾ ਸਕਦੇ ਹਾਂ? ਸਾਡੇ ਮਹਾਪੁਰਖਾਂ ਨੇ ਤਾਂ ਤੰਬਾਕੂ ਦੀ ਪੰਡ ਚੱਕਣ ਦੇ ਉੱਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਨੂੰ ਕਮਾਇਆ। ਇਹ ਨਹੀਂ ਹੋ ਸਕਦਾ, ਇਹ ਨਹੀਂ ਹੁੰਦਾ ਵੀ ਪੰਡ ਚੱਕ ਕੇ ਸਿਰ ਤੇ ਰੱਖ ਦੇਂਗਾ ਤੂੰ, ਇਹ ਨਹੀਂ ਹੁੰਦਾ। ਕੋਈ ਗੱਲ ਨਹੀਂ, ਮਨ ਨਾਸ਼ ਤੋਂ ਉੱਪਰ ਹੈ। ਆਹ ਸਰੀਰ ਰੂਪੀ ਕੱਪੜਾ ਤੁਸੀਂ ਵੱਢ ਦੋ, ਕੱਟ ਦੋ, ਮਨ ਅਮਰ ਹੈ। ਮੈਨੂੰ ਕਲਗੀਆਂ ਵਾਲੇ ਦਾ ਘਰ ਮੇਰਾ ਸੱਚਖੰਡ ਪਤਾ, ਉੱਥੇ ਜਾ ਬੈਠਾਂਗੇ। ਇੱਥੇ ਅੱਜ ਇੱਥੇ ਧਰਤੀ ਤੇ ਹੈ, ਇਹਨੂੰ ਵੱਢ ਦੋ, ਨਿਰੰਕਾਰ ਦੇ ਦੇਸ਼ 'ਚ ਚਲੇ ਜਾਂਗੇ। ਅਸੀਂ ਕਿਹੜਾ ਮਰ ਜਾਣਾ, ਫੇਰ ਕਿਤੇ ਡਿਊਟੀ ਲਾਵੇਗਾ, ਫੇਰ ਆ ਜਾਵਾਂਗੇ। ਖਤਮ ਥੋੜੀ ਨਾ ਕਰ ਲਓਗੇ ਸਾਨੂੰ। ਸ਼ਹੀਦ ਕਿਤੇ ਜੰਮਣ ਮਰਨ 'ਚ ਥੋੜੀ ਨਾ ਹੁੰਦੇ ਆ, ਸ਼ਹੀਦਾਂ ਨੂੰ ਖਤਮ ਥੋੜੀ ਨਾ ਕੀਤਾ ਜਾ ਸਕਦਾ। ਉਹ ਤਾਂ ਅਕਾਲ ਪੁਰਖ ਦੀ ਫੌਜ ਹੈ, ਭਾਣੇ ਵਿੱਚ ਚੱਲਦੇ ਆ, ਇੱਥੇ ਸਰਗੁਣ ਰੂਪ ਦੇ ਵਿੱਚ ਵਿਚਰਦੇ ਆ। ਜਦੋਂ ਡਿਊਟੀ ਹੋਈ ਵੀ ਆ ਜਾਓ ਵਾਪਸ, ਜਾ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠ ਜਾਂਦੇ। ਫੇਰ ਕਿਤੇ ਖਾਲਸੇ ਦੀ ਡਿਊਟੀ ਲੱਗੀ, ਫੇਰ ਦੁਬਾਰਾ ਦੇਹ ਵਿੱਚ ਆ ਜਾਂਦੇ ਆ। ਤੇ ਉਹ ਤਾਂ ਵਿਚਰਦੇ ਰਹਿੰਦੇ ਆ, ਉਹਨਾਂ ਨੂੰ ਕਾਹਦਾ ਡਰ ਹੈ? ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ। ਸਰਗੁਣ ਨਹੀਂ ਤਾਂ ਨਿਰਗੁਣ ਚ ਬੈਠ ਜਾਂਗੇ, ਨਿਰਗੁਣ ਨਹੀਂ ਤਾਂ ਸਰਗੁਣ ਚ ਆ ਜਾਂਗੇ, ਉਹਦਾ ਹੁਕਮ ਹੈ। ਤੇ ਸਾਡੇ ਇਲਾਕੇ ਦਾ ਕੀ ਹਾਲ ਹੈ, ਪੰਜਾਬ ਦਾ ਕੀ ਹਾਲ ਹੈ? ਉਹ ਮਹਾਪੁਰਖਾਂ ਦੀਆਂ ਕਮਾਈਆਂ ਨੇ, ਆਹ ਕਮਾਈ ਆ ਉਹਨਾਂ ਦੀ ਵੀ ਅੱਜ ਦੋ ਸੌ ਬਹੱਤਰ ਸਾਲ ਹੋ ਗਏ ਉਹਨਾਂ ਦਾ ਜਸ ਗਾਇਆ ਜਾ ਰਿਹਾ ਹੈ। ਤੇ ਜਿਹੜੇ ਜੀਭ ਦੇ ਥੱਲੇ ਆ, ਜਿਹੜੇ ਬੁੱਲਾਂ ਦੇ ਵਿੱਚ ਫਸਾਉਂਦੇ, ਇਹਨਾਂ ਦਾ ਜਸ ਗਾਇਆ ਜਾਊ? ਇਹ ਇੱਥੇ ਵੀ ਨਰਕਾਂ ਦੇ ਭਾਗੀ ਆ। ਤੇ ਜਿਹੜਾ ਖਾਲਸੇ ਨੂੰ ਹੁਕਮ ਆ, ਗਾਹਾਂ ਦਰਗਾਹ ਦੇ ਦਰਵਾਜ਼ੇ ਨਹੀਂ ਖੁੱਲਦੇ, ਗਾਹਾਂ ਵੀ ਨਰਕਾਂ ਜਾਣਗੇ। ਕਿਉਂ? ਅਸੀਂ ਨਸ਼ੇ ਕਰਦੇ ਆ। ਮਹਾਰਾਜ ਦਾ ਹੁਕਮ ਨਹੀਂ ਹੈ ਨਸ਼ੇ ਕਰਨ ਦਾ। ਮੈਂ ਪਹਿਲੋਂ ਗੱਲ ਦੀ ਸ਼ੁਰੂਆਤ ਕੀਤੀ ਹੈ, ਗੁਰੂ ਦਾ ਕੀ ਹੁੰਦਾ? ਬਚਨ ਹੁੰਦਾ। ਹੋਰ ਗੁਰੂ ਦੀ ਸੇਵਾ ਕਿਵੇਂ ਕਰ ਸਕਦੇ ਹੋ ਤੁਸੀਂ? ਗੁਰੂ ਦਾ ਬਚਨ ਹੈ ਤੰਬਾਕੂ ਦੇ ਨੇੜੇ ਨਹੀਂ ਜਾਣਾ, ਗੁਰੂ ਦਾ ਬਚਨ ਹੈ ਨਸ਼ਿਆਂ ਦੇ ਨੇੜੇ ਨਹੀਂ ਜਾਣਾ। ਤੰਬਾਕੂ ਲਾਈ ਜੋ, ਨਸ਼ੇ ਲਾਈ ਜੋ, ਤੇ ਗੁਰਦੁਆਰਾ ਸਾਹਿਬ ਲਿਆ ਕੇ ਸੋਨੇ ਦਾ ਛਤਰ ਚੜਾ ਦਿਓ, ਉਹਦੇ ਨਾਲ ਗੁਰੂ ਖੁਸ਼ ਹੋ ਜਾਊਗਾ? ਮਹਾਰਾਜ ਦਾ ਰਮਾਲਾ ਸਾਹਿਬ ਸੋਨੇ ਦੀ ਕਢਾਈ ਵਾਲਾ ਚੜਾ ਦਿਓ, ਗੁਰੂ ਖੁਸ਼ ਹੋ ਜਾਊਗਾ? ਮੈਂ ਪਹਿਲੋਂ ਇਹ ਗੱਲ ਕਹੀ ਹੈ, ਨਹੀਂ ਹੁੰਦਾ। ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ। ਉਸ ਤਰ੍ਹਾਂ ਦਾ ਕਹਿੰਦੇ ਮੇਰਾ ਖਾਲਸਾ ਮੈਨੂੰ ਪ੍ਰਵਾਨ ਹੈ, ਬਸਤਾ ਟੂਟੀ ਝੁੰਪੜੀ ਚੀਰ ਸਭ ਛਿੰਨਾ। ਭਾਵੇਂ ਟੁੱਟੀ ਝੋਪੜੀ 'ਚ ਵੱਸਦਾ ਹੋਵੇ, ਮੈਂ ਦਸ਼ਾਲਿਆਂ ਤੋਂ ਕੀ ਲੈਣਾ ਹੈ, ਪਰ ਮੇਰਾ ਹੁਕਮ ਕਮਾਉਂਦਾ ਹੋਵੇ। ਤੇ ਜੇ ਹੁਕਮ ਨਹੀਂ ਨਾ ਕਮਾਉਂਦਾ, ਮਹਾਰਾਜ ਕਹਿੰਦੇ ਕਿਤ ਹੀ ਕਾਮ ਨਾ ਧਵਲ ਹਰ ਜਿਤ ਹਰ ਵਿਸਰਾਏ। ਫਿਰ ਚਾਹੇ ਵੱਡੀਆਂ ਵੱਡੀਆਂ ਕੋਠੀਆਂ ਵਾਲਾ, ਜ਼ਮੀਨਾਂ ਜਾਇਦਾਦਾਂ ਵਾਲਾ, ਬਹੁਤ ਵੱਡਾ ਮਲਕੀਅਤ ਹੈ, ਮੇਰੇ ਕਿਸੇ ਕੰਮ ਨਹੀਂ ਹੈ ਉਹ।
ਗੁਰੂ ਦਾ ਬਚਨ। ਸੋ ਗੁਰੂ ਦੇ ਬਚਨ ਦੀ ਮਿਸਾਲ ਨੇ ਬਾਬਾ ਜੈ ਸਿੰਘ ਖਲਕੜ ਜੀ, ਜਿਨ੍ਹਾਂ ਨੇ ਬਚਨ ਕਮਾਇਆ, ਔਰ ਬਚਨ ਕਮਾਉਣ ਦੇ ਵਿੱਚ ਹੀ ਦਰਗਾਹ ਦਾ ਰਸਤਾ ਖੁੱਲਦਾ, ਦਰਗਾਹ ਦੇ ਦਰਵਾਜ਼ੇ ਖੁੱਲਦੇ ਆ। ਗੁਰੂ ਕਹਿੰਦਾ ਵੀ ਮੇਰੀ ਪ੍ਰੇਮਾ ਭਗਤੀ ਮੇਰੇ ਬਚਨ ਦੇ ਵਿੱਚ ਗੁਰਮੁਖ ਚੱਲਿਆ ਹੈ, ਉਸ ਨੂੰ ਆਪ ਲੈਣ ਆਉਂਦਾ ਹੈ, ਉਹਦਾ ਲੋਕ ਤੇ ਪਰਲੋਕ ਸੁਹੇਲਾ ਕਰਦਾ ਹੈ। ਸੋ ਗੁਰਮੁਖ ਪਿਆਰਿਓ, ਸਾਡਾ ਮਨ ਕਿਉਂ ਨਹੀਂ ਗੁਰੂ ਦੇ ਬਚਨਾਂ ਦੇ ਉੱਪਰ ਪਹਿਰਾ ਦਿੰਦਾ? ਅਸੀਂ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਈ ਬਹੁਤ ਵੱਡੇ ਵੱਡੇ ਗੁਰਦੁਆਰਾ ਸਾਹਿਬ ਬਣਾ ਦਿੱਤੇ ਹੈ, ਬਹੁਤ ਵੱਡੀਆਂ ਇਮਾਰਤਾਂ ਬਣ ਚੁੱਕੀਆਂ, ਬਹੁਤ ਸੋਹਣੇ ਦੁਸ਼ਾਲੇ, ਸੁੰਦਰ ਪੀੜ੍ਹੇ, ਸੁੰਦਰ ਛਤਰ, ਪਰ ਜੋ ਚੌਦਾਂ ਸੌ ਤੀਹ ਅੰਗ ਦੇ ਵਿੱਚ ਬਚਨ ਲਿਖੇ ਹੋਏ ਨੇ ਉਹ ਬਿਰਲੇ ਗੁਰਮੁਖ ਮਾਰੇ ਹੈ। ਇਸੇ ਕਰਕੇ ਸਾਡੇ ਤੇ ਗੁਰੂ ਦੀ ਕਿਰਪਾ ਨਹੀਂ ਹੁੰਦੀ। ਜਿਹੜੇ ਚੌਦਾਂ ਸੌ ਤੀਹ ਅੰਗ ਦੇ ਵਿੱਚ ਬਚਨ ਲਿਖੇ ਹੋਏ ਆ, ਉਹ ਸਾਡਾ ਮਨ ਕਿਉਂ ਨਹੀਂ ਕਮਾਉਂਦਾ? ਕਿਉਂਕਿ ਸਾਡਾ ਮਨ ਮੈਲਾ ਹੋ ਗਿਆ ਹੈ, ਮੈਲਾ ਹੋ ਗਿਆ ਹੈ। ਜਿਵੇਂ ਇੱਕ ਇੱਜ਼ਤ ਵਾਲਾ ਮਾਂ-ਬਾਪ ਆਪਦੇ ਬੱਚੇ ਨੂੰ ਕਹਿੰਦਾ ਕਿ ਕਾਕਾ ਤੂੰ ਸ਼ਰਾਬ ਨਹੀਂ ਪੀਣੀ, ਤੂੰ ਮਾੜੀ ਸੰਗਤ ਵਿੱਚ ਨਹੀਂ ਜਾਣਾ, ਤੂੰ ਪਰ ਤਰੀ ਪਰ ਰੂਪ ਪਰ ਮਰਦ ਦਾ ਸੰਗ ਨਹੀਂ ਕਰਨਾ। ਆਪਦੀ ਬੇਟੀ ਨੂੰ, ਆਪਦੇ ਬੱਚੇ ਨੂੰ ਸਮਝਾਉਂਦਾ ਹੈ। ਪਰ ਜਦੋਂ ਮਾੜੀ ਸੰਗਤ ਵਿੱਚ ਰਹਿੰਦਾ ਹੈ, ਉੱਥੇ ਉਸਤਤ ਸੁਣਦਾ ਹੈ ਨਸ਼ਿਆਂ ਦੀ, ਉੱਥੇ ਇਹੋ ਜਿਹੇ ਮਨਮੁਖਾਂ ਨਾਲ ਰਹਿੰਦਾ ਹੈ, ਉਹਨਾਂ ਦੀਆਂ ਗੱਲਾਂ ਸੁਣ ਸੁਣ ਉਹਦਾ ਮਨ ਮੈਲਾ ਹੋ ਜਾਂਦਾ, ਪਿਤਾ ਦੇ ਹੁਕਮ 'ਚ ਨਹੀਂ ਚੱਲਦਾ। ਸਾਡਾ ਵੀ ਮਨ ਉਵੇਂ ਹੀ ਹੋ ਗਿਆ। ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਪਏ ਆ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ, ਗੁਣ ਗਾਵਤ ਤੇਰੀ ਉਤਰਸ ਮੈਲ, ਬਿਨ ਸਜਾਏ ਹਉਮੈ ਬਿਖ ਫੈਲ, ਹੋ ਅਚਿੰਤ ਬਸੈ ਸੁਖ ਨਾਲ, ਸਾਸ ਗਰਾਸ ਹਰ ਨਾਮ ਸਮਾਲ। ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਕੇਵਲ ਨਾਮ। ਹੁਣ ਕਹਿੰਦੇ ਉਹਨੂੰ ਜਪਣਾ ਹੈ, ਭਜਣਾ ਹੈ। ਪਰ ਆਪਾਂ ਕਿੰਨੇ ਕੁ ਗੁਰਮੁਖ ਹਾਂ ਪਿਆਰਿਓ ਜਿਹੜੇ ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ ਦਾ ਬਚਨ ਕਮਾ ਰਹੇ ਹਾਂ? ਕਿੰਨੇ ਕੁ ਗੁਰਮੁਖ ਆਪਾਂ ਜਿਹੜੇ ਵਾਹਿਗੁਰੂ ਗੁਰਮੰਤਰ ਕਰਕੇ ਜਪ ਰਹੇ ਹਾਂ, ਗੁਰਮੰਤਰ ਨੂੰ ਕਮਾ ਰਹੇ ਹਾਂ, ਜੋ ਗੁਰੂ ਦੀ ਸਿੱਖਿਆ ਹੈ। ਪਰਤਰੀ ਰੂਪ ਨਾ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ, ਕਰਨ ਨ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੇ ਆਪਸ ਕੋ ਮੰਦਾ। ਇਹੋ ਜਿਹੇ ਗੁਣਾਂ ਦੇ ਵਿੱਚ ਚੱਲਦੇ ਹਾਂ। ਹੁਣ ਤਾਂ ਬਹੁਤ ਸਾਰੇ ਗੁਰੂ ਘਰ ਵੀ ਨੇ ਜਿੱਥੇ ਵਾਹਿਗੁਰੂ ਗੁਰਮੰਤਰ ਦਾ ਜਾਪ ਹੀ ਨਹੀਂ ਕਰਵਾਉਂਦੇ। ਬਹੁਤ ਸਾਰੇ ਗੁਰੂ ਘਰ ਨੇ ਜਿੱਥੇ ਗੁਰਬਾਣੀ ਗੁਰੂ ਦੇ ਅਰਥ ਹੀ ਨਹੀਂ ਦੱਸਦੇ। ਤੇ ਫਿਰ ਐਸੇ ਵੱਡੀਆਂ ਇਮਾਰਤਾਂ, ਐਸੇ ਵੱਡੇ ਪੰਡਾਲਾਂ ਦਾ ਫਾਇਦਾ ਕੀ ਵੀ ਜੇ ਨਾਮ ਦਾ ਜਾਪ ਹੀ ਨਹੀਂ ਕਰਾਉਣਾ, ਜੇ ਗੁਰਬਾਣੀ ਗੁਰੂ ਦੇ ਅਰਥ ਹੀ ਨਹੀਂ ਦੱਸਣੇ। ਆ ਇਸ ਨਗਰ ਦੇ ਉੱਪਰ ਤਾਂ ਬਹੁਤ ਚੜ੍ਹਦੀ ਕਲਾ ਹੈ। ਆਪਾਂ ਨੂੰ ਪਹਿਲਾਂ ਵੀ ਦਸਵੀਂ ਦੇ ਦੀਵਾਨਾਂ ਦੇ ਉੱਪਰ ਸਮਾਂ ਦਿੱਤਾ ਸੀ ਗੁਰਮੁਖ ਪਿਆਰਿਆਂ ਨੇ। ਸੋ ਇਸ ਵਾਰ ਫਿਰ ਜੋ ਸਾਲਾਨਾ ਪ੍ਰੋਗਰਾਮ ਹੁੰਦਾ ਹੈ, ਪਰ ਗੁਰਮੁਖ ਪਿਆਰਿਓ, ਜਿੰਨੀ ਦੇਰ ਤੱਕ ਅਸੀਂ ਉਸ ਸੱਚ ਨਿਰੰਕਾਰ ਦੀ ਗੁਰਬਾਣੀ ਦੇ ਨਾਦੀ ਬਚਨ ਨਹੀਂ ਕਮਾਉਂਦੇ, ਗੁਰਬਾਣੀ ਗੁਰੂ ਦੇ ਵਿੱਚ ਜੋ ਲਿਖਿਆ ਇਸ ਨੂੰ ਨਹੀਂ ਅਸੀਂ ਮੰਨਦੇ, ਓਨੀ ਦੇਰ ਤੱਕ ਸਾਡੀ ਸੇਵਾ ਜਿਹੜੀ ਆ ਉਹ ਥਾਂ ਨਹੀਂ ਪੈਂਦੀ। ਸਾਡੇ ਹਾਲਾਤ ਉਸ ਬੱਚੇ ਵਰਗੇ ਆ ਜਿਹੜਾ ਪਿਤਾ ਨੂੰ ਕਹਿੰਦਾ ਤੂੰ ਗੱਡੀ ਦੱਸ ਕਿਹੜੀ ਲੈਣੀ ਹੈ, ਤੂੰ ਕੋਠੀ ਦੱਸ ਕਿਵੇਂ ਦੀ ਲੈਣੀ ਹੈ, ਨੌਕਰ ਦੱਸ ਕਿੰਨੇ ਚਾਹੀਦੇ ਨੇ, ਮੈਂ ਸਭ ਕੁਝ ਤੈਨੂੰ ਦੇ ਦੂੰਗਾ। ਪਰ ਪਿਤਾ ਆਪਦੇ ਬੱਚੇ ਨੂੰ ਕਹਿੰਦਾ ਮੈਂ ਤਾਂ ਤੇਰੇ ਹੱਥੋਂ ਸੇਵਾ ਕਰਾਉਣੀ ਹੈ, ਤੂੰ ਮੇਰੇ ਕਹਿਣੇ ਵਿੱਚ ਚੱਲ, ਮੇਰੇ ਕੋਲ ਬੈਠ। ਕਹਿੰਦਾ ਉਹ ਨਹੀਂ ਮੇਰੇ ਤੋਂ ਹੁੰਦਾ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਲਈ ਕਰ ਤਾਂ ਬਹੁਤ ਕੁਝ ਰਹੇ ਹਾਂ, ਪਰ ਦੁਨਿਆਵੀ ਰੂਪ ਦੇ ਵਿੱਚ ਕਰ ਰਹੇ ਹਾਂ, ਜੋ ਬਚਨ ਨੇ ਉਹ ਨਹੀਂ ਕਮਾ ਰਹੇ। ਜਿਹੜਾ ਸਾਨੂੰ ਬਚਨ ਦਿੱਤਾ ਹੋਇਆ, ਰਾਮ ਸਿਮਰ ਰਾਮ ਸਿਮਰ ਇਹ ਤੇਰਾ ਕਾਜ ਹੈ, ਇਹ ਤੇਰਾ ਕਾਜ ਹੈ, ਅਭਿਆਸ ਕਰ, ਗੁਰਮੰਤਰ ਜਪ। ਕਿੰਨੇ ਕੁ ਗੁਰਮੁਖ ਆ ਜਿਹੜਾ ਸਿਮਰਨ ਕਰਦੇ ਆ, ਉੱਠਦੇ ਆ ਬਹਿੰਦੇ ਆ ਉਸ ਸ਼ਬਦ ਨਾਲ ਉਸ ਨੂੰ ਧਿਆਉਂਦੇ ਆ। ਸੁਖਮਣੀ ਸਾਹਿਬ ਜੀ ਦੀ ਇੱਕ ਪੂਰੀ ਅਸ਼ਟਪਦੀ, ਪਹਿਲੀ ਅਸ਼ਟਪਦੀ ਪ੍ਰਭ ਦੇ ਸਿਮਰਨ ਦੇ ਉੱਪਰ ਦਿੱਤੀ ਹੋਈ ਹੈ ਵੀ ਸਿਮਰਨ ਕਰਨ ਦੇ ਨਾਲ ਨਾਲ ਸਾਡੇ ਮਨ ਨੂੰ ਕਿਹੜੀ ਕਿਹੜੀ ਅਵਸਥਾ ਪ੍ਰਾਪਤ ਹੁੰਦੀ ਹੈ। ਪਰ ਅੱਜ ਕਿੰਨੇ ਗੁਰਮੁਖ ਹੈ ਜਿਹੜਾ ਸਿਮਰਨ ਕਰਦੇ ਪਏ ਆ। ਮਹਾਰਾਜ ਨੇ ਤਾਂ ਸ਼ੁਰੂਆਤ ਵਿੱਚ ਹੀ ਕਹਿ ਦਿੱਤਾ, ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲ ਕਲੇਸ਼ ਤਨ। ਹੁਣ ਇਸੇ ਗੁਰਬਾਣੀ ਦੇ ਵਿੱਚ ਹੀ ਗੁਰਮੁਖ ਪਿਆਰਿਓ ਸਾਡੀ ਕਾਇਆ ਦਾ ਵੀ ਭੇਤ ਦਿੱਤਾ ਹੋਇਆ ਹੈ। ਮਹਾਰਾਜ ਕਹਿੰਦੇ ਤੁਹਾਡੀ ਇਹ ਕਾਇਆ ਦਾ ਭੇਤ ਲੈਣ ਦੇ ਲਈ ਹੀ ਤੁਹਾਨੂੰ ਜਾਮਾ ਮਿਲਿਆ, ਕਿਉਂਕਿ ਜਿਹੜਾ ਸਾਡਾ ਮਨ ਹੈ ਨਾ ਗੁਰਮੁਖੋ, ਇਹ ਜੋਤ ਸਰੂਪ ਹੁੰਦਾ ਹੈ, ਪੰਜਾਂ ਸੂਖਮ ਤੱਤਾਂ ਦਾ ਬਣਿਆ ਹੋਇਆ। ਸੂਖਮ ਤੱਤ ਕਿਹੜੇ ਹੁੰਦੇ ਨੇ? ਜਿਹੜੇ ਅੱਖਾਂ ਨਾਲ ਨਹੀਂ ਦਿਖਦੇ। ਧਿਆਨ ਦੁਆਰਾ ਅਸੀਂ ਜਦੋਂ ਵਿਵੇਕਤਾ ਆਉਂਦੀ ਹੈ, ਦਿਵ ਦ੍ਰਿਸ਼ਟੀ ਆਉਂਦੀ ਹੈ, ਉਦੋਂ ਅਸੀਂ ਆਪਦੇ ਮਨ ਦੇ ਸਰੂਪ ਨੂੰ ਦੇਖ ਸਕਦੇ ਹਾਂ। ਅੱਜ ਪੰਡਾਲ ਦੇ ਵਿੱਚ ਕਿੰਨੀ ਸੰਗਤ ਬੈਠੀ ਹੈ, ਪਰ ਇਹੋ ਜਿਹੇ ਕਿਹੜੇ ਕੁ ਗੁਰਮੁਖ ਹੋਣਗੇ ਜਿਨ੍ਹਾਂ ਨੇ ਆਪਦਾ ਮਨ ਦੇਖਿਆ? ਤਨ ਤਾਂ ਦੇਖਿਆ ਹੋਇਆ, ਪਰ ਜੇ ਆਪਾਂ ਕਹੀਏ ਹੱਥ ਖੜੇ ਕਰਕੇ ਦੱਸੋ ਜੀ ਮੈਂ ਮਨ ਕਿਹਨੇ ਕਿਹਨੇ ਦੇਖਿਆ ਆਪਦਾ, ਮਨ ਦਾ ਸਰੂਪ ਕਿਹੋ ਜਿਹਾ ਹੈ? ਤਾਂ ਕੋਈ ਕਹਿ ਦੂਗਾ ਜੀ ਦਿਮਾਗ ਹੀ ਮਨ ਹੁੰਦਾ ਹੈ, ਕੋਈ ਕਹਿ ਦੂ ਦਿਲ ਹੀ ਮਨ ਹੁੰਦਾ ਹੈ, ਕੋਈ ਕਹਿ ਦੂ ਸੋਚ ਹੀ ਮਨ ਹੁੰਦਾ। ਮਨ ਕਿਸੇ ਨੇ ਦੇਖਿਆ ਹੀ ਨਹੀਂ। ਜਿਹੜੇ ਮਨ ਨੂੰ ਆ ਮਨੁੱਖੀ ਜਾਮਾ ਮਿਲਿਆ, ਜਿਹੜਾ ਤੁਹਾਡਾ ਅਸਲੀ ਰੂਪ ਹੈ। ਮਹਾਰਾਜ ਗੁਰਬਾਣੀ ਦੇ ਵਿੱਚ ਆਪਾਂ ਨੂੰ ਦੱਸਦੇ ਆ ਵੀ ਨਾ ਤਾਂ ਤੁਸੀਂ ਮਰਦ ਹੋ ਨਾ ਔਰਤ ਹੋ, ਇਹ ਤਾਂ ਮਾਤਾ ਦੇ ਗਰਭ ਦੇ ਵਿੱਚੋਂ ਪ੍ਰਾਪਤੀ ਹੋਈ ਹੈ ਮਰਦ ਜਾਂ ਔਰਤ ਦੇ ਸਰੀਰ ਦੀ। ਜਿਹਨੂੰ ਮਿਲਿਆ ਇਹ ਮਰਦ ਜਾਂ ਔਰਤ ਦਾ ਸਰੀਰ, ਉਹ ਮਨ ਜਿਹੜਾ ਸੂਖਮ ਹੈ, ਜਿਸ ਨੂੰ ਮਾਤਾ ਦੇ ਗਰਭ ਦੇ ਵਿੱਚ ਲਿਜਾ ਕੇ ਸਰੀਰ ਦਾ ਕੱਪੜਾ ਦਿੱਤਾ, ਉਹ ਦੇਖਿਆ ਕਦੇ? ਤੁਹਾਡਾ ਰੂਪ ਤਾਂ ਉਹ ਹੈ, ਨਾ ਤੁਸੀਂ ਮਰਦ ਹੋ ਨਾ ਔਰਤ ਹੋ, ਤੁਸੀਂ ਤਾਂ ਸਿਰਫ ਜੋਤ ਸਰੂਪ ਮਨ ਹੋ।